ਸਰਦਾਰ ਸਰਬਜੋਤ ਸਿੰਘ ਧੰਜਲ ਜਿੰਦਾਬਾਦ, ਡਾਇਰੈਕਟਰ ਸਾਹਿਬ ਜਿੰਦਾਬਾਦ।
Thank you.
ਜਦੋਂ ਹੁਣ ਕੁਰਸੀ ਤੇ ਬਹਿਣਾ, ਉਦੋਂ ਸਾਰੇ ਚੰਡੀਗੜ੍ਹ ਚੱਲਾਂਗੇ।
ਬਿਲਕੁਲ ਭਾਜੀ, ਸਾਰਿਆਂ ਨੇ ਇਕੱਠੇ ਜਾਣਾ ਜੀ।
ਵੱਡੀ ਬੱਸ ਕਰ ਲਓ।
ਬਿਲਕੁਲ ਬਿਲਕੁਲ, ਐਦਾਂ ਕਰਦੇ ਆ, ਦੋ ਵੱਡੀਆਂ ਕਰਾਂਗੇ।
ਨਹੀਂ, ਆਪਾਂ ਗੱਡੀ 'ਚ ਆਵਾਂਗੇ।
ਨਹੀਂ।
ਸਾਰੇ ਪੰਜਾਬ ਦੇ ਸਾਰੇ ਪੰਜਾਬ ਦੇ ਸੀਵਰੇਜ ਜੋਗੇ ਕਰ ਦਿਓ।
ਹਾਂਜੀ ਹਾਂਜੀ
ਹੱਥੀਂ ਕੰਮ ਕਰਨਾ ਸਾਰੇ।
ਹਾਂ।
ਸਾਹਮਣੇ ਦੇਖੋ।
ਨਹੀਂ, ਇੱਧਰ
ਮਿੱਠਾ ਬਹੁਤ ਹੋ ਗਿਆ।
ਭਾਈ ਦੀ ਅੱਛਾ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਮੈਂ ਤੇ ਪਹਿਲੇ ਆਪਣੇ ਭਰਾ ਸਰਬਜੋਤ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ, ਜਿਨ੍ਹਾਂ ਨੂੰ ਪਾਰਟੀ ਨੇ ਮਾਣ ਬਖਸ਼ਿਆ। ਤੇ ਉਸ ਤੋਂ ਬਾਅਦ ਇਹ ਇੱਕ ਮੈਸੇਜ ਹੈ ਸਾਡੇ ਸਾਰੇ ਲੀਡਰਸ਼ਿਪ ਲਈ ਤੇ ਇੱਕ ਸਾਰੇ ਵਰਕਰਾਂ ਲਈ ਕਿ ਤੁਸੀਂ ਦੇਖੋ, ਆਪਣੀ ਤਨੋਂ ਇਮਾਨਦਾਰੀ ਦੇ ਨਾਲ ਪਾਰਟੀ ਦੀ ਸੇਵਾ ਕਰੋ, ਪਾਰਟੀ ਤੁਹਾਨੂੰ ਘਰ ਬੈਠੇ ਨਵਾਜੇਗੀ। ਅੱਜ ਇਸ ਚੀਜ਼ ਦੀ ਮਿਸਾਲ ਹੈ ਮੇਰਾ ਵੀਰ ਸਰਬਜੋਤ। ਇਹਨੇ ਆਪਣੇ ਕਦੀ ਅੱਗੇ ਪਿੱਛੇ ਕਿਧਰੇ ਨਹੀਂ ਦੇਖਿਆ, ਸਿਰਫ ਆਪਣੀ ਇਮਾਨਦਾਰੀ ਨਾਲ ਪਾਰਟੀ ਦੀ ਸੇਵਾ ਕਰਦੇ ਰਹੇ, ਬੜੇ ਤਨੋਂ ਮਨੋਂ ਸੇਵਾ ਨਿਭਾਈ ਤੇ ਪਾਰਟੀ ਨੇ ਅੱਜ ਡਾਇਰੈਕਟਰ ਵਜੋਂ ਨਿਵਾਜਿਆ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਹਾਈ ਕਮਾਂਡ ਦਾ, ਕੇਜਰੀਵਾਲ ਸਾਹਿਬ ਦਾ, ਸਾਡੇ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਇਸ ਤਰ੍ਹਾਂ ਦੇ ਮਿਹਨਤੀ ਲੀਡਰਾਂ ਨੂੰ ਅੱਗੇ ਲਿਆ ਕੇ ਬਾਕੀ ਵਰਕਰਾਂ ਦਾ ਮਨੋਬਲ ਵਧਾਉਣ ਦੀ ਪਹਿਲ ਕਦਮੀ ਕੀਤੀ ਹੈ। ਤੇ ਮੈਂ ਬਹੁਤ ਵਧਾਈ ਦਿੰਦਾ ਇਹਨਾਂ ਦੇ ਸਾਰੇ ਪਰਿਵਾਰ ਨੂੰ। ਤੇ ਉੱਤੋਂ ਮੈਂ ਇਹਨਾਂ ਨੂੰ ਇਹ ਵੀ ਇੱਕ ਸ਼ਹਿਰ ਦਾ ਜਿਹੜਾ ਇਹਨਾਂ ਨੇ ਭੱਟੀ ਸਾਹਿਬ ਨੇ ਵੀ ਦੱਸਿਆ ਕਿ ਸੀਵਰੇਜ ਸਿਸਟਮ ਦਾ ਬਹੁਤ ਬੁਰਾ ਹਾਲ ਹੈ। ਮੈਂ ਚਾਹੁੰਦਾ ਕਿ ਇਹ ਆਪਣੀ ਸੇਵਾਵਾਂ ਤਨਦੇਹੀ ਨਾਲ ਨਿਭਾਉਣਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਅੰਮ੍ਰਿਤਸਰ ਤੇ ਪੰਜਾਬ ਦੇ ਵਿੱਚ ਸੀਵਰੇਜ ਸਿਸਟਮ ਇੰਪਰੂਵ ਹੋਇਆ ਦੇਖੋਗੇ, ਕਿਉਂਕਿ ਇਹ ਇੱਕ ਚੰਗੇ ਲੀਡਰ ਨੇ ਵਜੋਂ ਜਿਨ੍ਹਾਂ ਨੇ ਇਮਾਨਦਾਰੀ ਦੇ ਨਾਲ ਆਪਣੇ ਅਹੁਦੇ ਦੀ ਸੇਵਾ ਕਰਨੀ ਹੈ ਤੇ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ।
ਮੈਂ ਸਰਬਜੋਤ ਸਿੰਘ, ਵਲੰਟੀਅਰ, ਆਮ ਆਦਮੀ ਪਾਰਟੀ। ਅੱਜ ਮੈਨੂੰ ਪੰਜਾਬ ਸਰਕਾਰ ਵੱਲੋਂ ਜੋ director sewerage board and water supply ਦਾ ਲਗਾਇਆ ਗਿਆ, ਮੈਂ ਇਸ ਲਈ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਾਡੇ ਨੈਸ਼ਨਲ ਜਾਂ organisation general secretary doctor Sandeep Pathak ਜੀ, ਸਾਡੇ ਸਤਿਕਾਰਯੋਗ ਮੈਂਬਰ ਰਾਜ ਸਭਾ ਆਪਣਾ ਰਾਘਵ ਜੀ ਤੇ ਸਾਡੇ ਹੋਰ ਟੀਮ ਦਾ, ਮੈਂ ਸਮੁੱਚੀ ਹਾਈ ਕਮਾਂਡ ਦਾ, ਸਾਡੇ ਮੰਤਰੀ ਸਾਹਿਬਾਨਾਂ ਦਾ, ਖਾਸ ਤੌਰ ਤੇ ਸਰਦਾਰ ਜਰਨੈਲ ਸਿੰਘ ਜੋ ਸਾਡੇ ਪੰਜਾਬ ਦੇ ਪ੍ਰਭਾਰੀ ਵੀ ਨੇ ਉਹਨਾਂ ਦਾ, ਸਾਡੇ ਐਮਐਲਏ ਸਾਹਿਬਾਨਾਂ ਦਾ, ਸਾਡੇ ਚੇਅਰਮੈਨ ਸਾਹਿਬਾਨ ਜਿੰਨੇ ਤੇ ਦਰਜਾ ਬਦਰਜਾ ਪਾਰਟੀ ਦੇ ਸੀਨੀਅਰ ਲੀਡਰਸ, ਵੋਲੰਟੀਅਰਸ, ਵਰਕਰਸ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਡੀ ਸਾਰਿਆਂ ਦੀ ਮਿਹਨਤ ਸਦਕਾ, ਇਹਨਾਂ ਦੀ ਸਾਰਿਆਂ ਦੀਆਂ ਦੁਆਵਾਂ ਸਦਕਾ ਅੱਜ ਮੈਨੂੰ ਪਾਰਟੀ ਨੇ ਡਾਇਰੈਕਟਰ ਪੰਜਾਬ ਦੇ ਔਰ ਇਸ ਜਗ੍ਹਾ 'ਤੇ ਮੈਨੂੰ ਨਿਵਾਜਿਆ। ਸੋ ਮੈਂ ਇੱਕ ਇੱਕ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜੋ ਵੀ ਮੈਨੂੰ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ, ਜੋ ਵੀ ਮਾਨ ਸਾਹਿਬ ਦਾ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਆ, ਉਸ ਸੁਪਨੇ ਦੇ ਤਹਿਤ ਆਪਣੀ ਜ਼ਿੰਮੇਵਾਰੀ ਮੈਂ ਬੜੀ ਤਨਦੇਹੀ ਅਤੇ ਇਮਾਨਦਾਰੀ ਦੇ ਨਾਲ ਨਿਭਾਊਂਗਾ। ਅਤੇ ਜਿੱਥੇ ਜਿੱਥੇ ਮੈਨੂੰ ਸੀਵਰੇਜ ਵਾਟਰ ਬੋਰਡ ਦਾ ਜਿਹੜਾ ਡਾਇਰੈਕਟਰ ਲਾਇਆ, ਸਾਡੇ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਜਿੱਥੇ ਵੀ ਲੋਕਾਂ ਨੂੰ ਪ੍ਰੋਬਲਮ ਆਊਗੀ, ਆਪ ਨਾਲ ਜਾ ਕੇ, ਨਾਲ ਖੜ੍ਹ ਕੇ ਉਹਨਾਂ ਦੀਆਂ ਮੁਸ਼ਕਲਾਤਾਂ, ਚਾਹੇ ਉਹ ਕਿਸੇ ਲੈਵਲ ਦੀਆਂ ਵੀ ਹੋਣ, ਪਹਿਲ ਦੇ ਆਧਾਰ 'ਤੇ ਸਰਕਾਰ ਨਾਲ ਗੱਲ ਕਰਕੇ ਉਹਨਾਂ ਨੂੰ ਹੱਲ ਕਰਾਊਂਗਾ। ਸੋ ਇਹ ਜੋ ਮੇਰਾ ਜਿੰਨਾ ਵਾਹ ਹੋ ਸਕੀ ਮੈਂ ਕਰੂੰਗਾ। ਪਿਛਲਾ ਲੰਬਾ ਸਮਾਂ 10 ਸਾਲ ਤੋਂ, 11 ਸਾਲ ਤੋਂ ਮੈਂ ਪਾਰਟੀ ਦੀ ਸੇਵਾ ਕਰਦਾ ਆਇਆ। ਅੱਜ ਮੈਨੂੰ ਮੇਰੀਆਂ ਸੇਵਾਵਾਂ ਦੇਖ ਕੇ ਪਾਰਟੀ ਨੇ ਸਰਕਾਰ ਦੇ ਵਿੱਚ ਜ਼ਿੰਮੇਵਾਰੀ ਦਿੱਤੀ ਹੈ। ਸੋ ਮੈਂ ਤਹਿ ਦਿਲੋਂ ਪਾਰਟੀ ਦਾ ਧੰਨਵਾਦ ਕਰਦਾ ਅਤੇ ਇਮਾਨਦਾਰੀ ਦੇ ਨਾਲ ਇਸ ਜਗ੍ਹਾ 'ਤੇ ਬੈਠ ਕੇ ਆਪਣਾ ਕੰਮ ਕਰੂੰਗਾ।